ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਤੁਸੀਂ ਸੋਹਣੇ ਸੋਹਣੇ ਸੂਟ ਸਭ ਤੋਂ ਪਹਿਲਾਂ ਵੇਖ ਸਕੋ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਵਾਲੇ ਸੂਟ ਨੇ ਜਿਹੜੇ ਆਪਣੇ ਖਾਦੀ ਕਾਟਨ ਦੇ ਸੂਟ ਬਣੇ ਹੋਏ ਨੇਗੇ। ਬਹੁਤ ਸੋਹਣਾ ਨਿਊ ਜਿਹਾ ਡਿਜ਼ਾਈਨ ਆਪਾਂ ਨੇ ਰੈਡੀ ਕੀਤਾ। ਤੁਸੀਂ ਇਸ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਤੁਸੀਂ ਆਪਣੇ ਤੋਂ ਹਰ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ, ਜਿਵੇਂ ਮਸ਼ੀਨ ਵਰਕ, ਹੈਂਡ ਵਰਕ, ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ। ਤੁਸੀਂ ਸੂਟ ਸਟਿਚਿੰਗ ਵੀ ਲੈ ਸਕਦੇ ਹੋ, ਬਿਨਾਂ ਸਟਿਚਿੰਗ ਤੋਂ ਵੀ ਸੂਟ ਲੈ ਸਕਦੇ ਹੋ। ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸੂਟ ਆਰਡਰ ਕਰ ਸਕਦੇ ਹੋ। ਆਪਾਂ ਸੂਟ ਨੂੰ ਸੂਟ ਦਿਖਾਉਂਦੇ ਆ ਜਿਹੜੇ ਰੈਡੀ ਕੀਤੇ ਨੇ। ਇਹ ਬਲੈਕ ਕਲਰ ਤੇ ਸੂਟ ਰੈਡੀ ਹੋਇਆ ਹੋਇਆ, ਸਾਰੇ ਫਰੰਟ ਦੇ ਵਿੱਚ ਇਸ ਤਰ੍ਹਾਂ ਬੂਟੀ ਬਣੀ ਹੋਈ ਹੈ। ਇਹ ਦੋ ਡਿਜ਼ਾਈਨਿੰਗ ਦੀ ਬੂਟੀ ਬਣੀ ਹੋਈ ਹੈ, ਦੋ ਕਲਰ ਦਾ ਹੀ ਥ੍ਰੈਡ ਯੂਜ਼ ਹੋਇਆ ਹੋਇਆ ਇਹਦੇ ਤੇ, ਡਾਰਕ ਪਿੰਕ ਤੇ ਲਾਈਟ ਪਿੰਕ ਦਾ ਆਪਾਂ ਨੇ ਥ੍ਰੈਡ ਯੂਜ਼। ਜਿਹੜਾ ਇਹ ਵਾਲਾ ਕੰਮ ਹੈ, ਇਹਦੇ ਸਲਵਾਰ ਦੇ ਪੌਂਚਿਆਂ ਤੇ ਬਣਿਆ ਹੋਇਆ ਹੈਗਾ। ਇਹ ਵਾਲਾ ਬੂਟੀ ਸੇਮ ਹੀ ਇਹਦੇ ਬਾਹਾਂ ਤੇ ਬਣੀ ਹੋਈ ਹੈ। ਬਹੁਤ ਸੋਹਣਾ ਪੀਸ ਬਣਿਆ ਹੈਗਾ, ਸਿੰਪਲ ਜਿਹਾ, ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਤੇ। ਤੇ ਦੂਸਰਾ ਕਲਰ ਆਪਾਂ ਨੇ ਇਹਦੇ 'ਚ ਵਾਈਟ ਰੈਡੀ ਕੀਤਾ ਸੀਗਾ। ਇਹ ਤੇ ਵੀ ਆਪਾਂ ਸੇਮ ਹੀ ਥ੍ਰੈਡ ਯੂਜ਼ ਕੀਤਾ ਹੈਗਾ, ਡਾਰਕ ਪਿੰਕ ਤੇ ਲਾਈਟ ਪਿੰਕ ਦਾ। ਇਹਦੇ ਵੀ ਸੇਮ ਹੀ ਪੌਂਚੇ ਤੇ ਵਰਕ ਹੋਇਆ ਹੋਇਆ, ਇਸ ਤਰ੍ਹਾਂ ਹੀ ਸੇਮ ਹੀ ਡਿਜ਼ਾਈਨ ਰੈਡੀ ਕੀਤਾ ਹੋਇਆ। ਇਹ ਆਪਾਂ ਨੇ ਦੋ ਪੀਸ ਰੈਡੀ ਕੀਤੇ ਨੇ ਬਲੈਕ ਦੇ, ਨਾਲ ਉਹਨਾਂ ਦੇ ਬੇਟੀ ਦਾ ਵੀ ਸੂਟ ਰੈਡੀ ਹੋਇਆ। ਇਹਦੇ ਸਿਰਫ ਫਰੰਟ 'ਚ ਬੂਟੀ ਬਣੀ ਹੋਈ ਹੈ ਇਕੱਲੀ ਤੇ ਬਸ ਬਾਜੂ ਬਣੇ ਨੇਗੇ, ਇਹਦੇ ਪੌਂਚਿਆਂ ਤੇ ਕੰਮ ਨਹੀਂ ਹੈਗਾ। ਤੇ ਉਹਨਾਂ ਨੇ ਆਪਣੀ ਬੇਟੀ ਦਾ ਸੂਟ ਵੀ ਨਾਲ ਰੈਡੀ ਕੀਤਾ ਸੀਗਾ। ਬਹੁਤ ਸੋਹਣਾ ਪੀਸ ਬਣੇ ਨੇਗੇ, ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਇਹ ਵੀ ਸੂਟ ਆਪਣਾ ਖਾਦੀ ਕਾਟਨ ਤੇ ਬਣਿਆ ਹੋਇਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ। ਇਹ ਵੀਹ ਇੰਚ ਘੇਰੇ ਤੇ ਸੂਟ ਰੈਡੀ ਹੋਇਆ ਹੋਇਆ। ਇਸ ਤਰ੍ਹਾਂ ਇਹਦੇ ਚਾਕਾਂ ਦਾ ਵਰਕ ਬਣਿਆ ਹੋਇਆ ਨਾਲ ਨਾਲ। ਇਹ ਵਾਲੇ ਇਹਦੇ ਸਲੀਵਸ ਬਣੇ ਹੋਏ ਨੇਗੇ। ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਬੈਕ ਤੇ ਫਰੰਟ ਦੋਹੇ ਹੀ ਬਣੇ ਹੋਏ ਨੇਗੇ। ਸੇਮ ਹੀ ਵਰਕ ਇਹਦੇ ਬੈਕ ਤੇ ਬਣਿਆ ਹੋਇਆ, ਸੇਮ ਹੀ ਫਰੰਟ ਤੇ। ਕਲਰ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਕੰਬੀਨੇਸ਼ਨ ਕੀਤਾ ਹੋਇਆ। ਵਰਕ ਦੀ ਫਿਨਿਸ਼ਿੰਗ ਵੀ ਬਹੁਤ ਸੋਹਣੀ ਹੈ।
ਵਰਕ ਬਹੁਤ ਫਿਨਿਸ਼ਿੰਗ ਨਾਲ ਹੋਇਆ ਹੋਇਆ। ਇਹਦੇ ਵਿੱਚ ਦੋ ਕਲਰ ਇਹ ਵਾਲੇ ਰੈਡੀ ਨੇਗੇ। ਇਹ ਮਸਟਰਡ ਕਲਰ ਹੈ, ਗਾਜਰੀ ਸ਼ੇਡ ਕਲਰ ਹੈ। ਇਹਦੇ ਥ੍ਰੈਡ ਅਲੱਗ-ਅਲੱਗ ਦੇ ਹੋਣਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।